ਜਿਵੇਂ ਮੈਂ ਆਪਣੀ ਦੋਨੋਂ ਪ੍ਰੈਗਨੈਂਸੀ ਦੇ ਵਿੱਚ ਬਹੁਤ ਐਕਟਿਵ ਰਹੀ ਹਾਂ, ਮੈਂ ਕੰਮ ਕੀਤਾ ਆ, ਹਨਾ, ਤਾਂ ਉਹਦੇ ਨਾਲ ਤੁਸੀਂ ਕੁਛ ਚਿਰ ਲਈ ਇਹ ਵੀ ਭੁੱਲ ਜਾਂਦੇ ਹੋ ਕਿ ਤੁਸੀਂ ਪ੍ਰੈਗਨੈਂਟ ਹੋ। ਸਾਰਾ ਟਾਈਮ ਮੈਨੂੰ ਲੱਗਦਾ ਇਹ ਵੀ ਸੋਚੀ ਜਾਣਾ ਕਿ ਤੁਸੀਂ ਪ੍ਰੈਗਨੈਂਟ ਹੋ, ਉਹ ਵੀ ਤੁਹਾਡੀ ਮੈਂਟਲ ਐਂਡ ਫਿਜ਼ੀਕਲ ਹੈਲਥ 'ਤੇ ਬਹੁਤ ਅਸਰ ਪਾਉਂਦਾ ਆ, ਹਨਾ। ਤਾਂ ਉਹ ਉਸ ਚੀਜ਼ ਨੂੰ ਹਮੇਸ਼ਾ ਹੀ ਨਾਲ ਕੈਰੀ ਕਰਨਾ ਦਿਮਾਗ ਦੇ ਵਿੱਚ ਕਿ ਮੇਰੇ ਅੰਦਰ ਇੱਕ ਬੱਚਾ ਆ, ਮੈਂ ਮਾਂ ਬਣਨ ਵਾਲੀ ਹਾਂ, ਮੈਨੂੰ ਲੱਗਦਾ ਉਹ ਵੀ ਨਹੀਂ ਹੋਣਾ ਚਾਹੀਦਾ। ਜਿਵੇਂ ਤੁਸੀਂ ਘੰਟਾ ਸੈਰ 'ਤੇ ਵੀ ਜਾਂਦੇ ਹੋ, ਤੁਸੀਂ ਘਰ ਦਾ ਕੋਈ ਕੰਮ ਕਰਦੇ ਹੋ, ਤੁਹਾਡਾ ਦਿਮਾਗ ਕਿਸੇ ਹੋਰ ਪਾਸੇ ਲੱਗਦਾ, ਤੁਹਾਡੇ ਅੰਦਰ ਮਤਲਬ ਚੰਗੀਆਂ ਪੋਜ਼ੀਟਿਵਿਟੀ ਵਾਲੀਆਂ ਵਾਈਬਸ ਜਾਂਦੀਆਂ ਨੇਗੀਆਂ, ਉਹ ਤੁਹਾਡੇ ਬੱਚੇ ਲਈ ਵੀ ਵਧੀਆ ਅਤੇ ਤੁਹਾਡੇ ਲਈ ਵੀ ਚੰਗੀਆਂ ਹੁੰਦੀਆਂ ਨੇ, ਹੈ ਨਾ। ਆਫਟਰ ਡਿਲੀਵਰੀ ਜਦੋਂ ਬੱਚਾ ਹੋ ਜਾਂਦਾ, ਜਿਵੇਂ ਸਾਡੇ ਮੰਮੀ ਹੁਣੀ ਕਹਿੰਦੇ ਹੁੰਦੇ ਸੀ ਕਿ ਅੱਗੇ ਤਾਂ ਬੁੜੀਆਂ ਤਿੰਨ ਤਿੰਨ ਮਹੀਨੇ ਪੰਜੀਰੀ ਖਵਾਈ ਜਾਂਦੀਆਂ ਹੁੰਦੀਆਂ ਸੀ, ਅੱਜ ਕੱਲ੍ਹ ਕੁੜੀਆਂ ਪਰਹੇਜ਼ ਕਰਦੀਆਂ ਨੇ ਕਿ ਅਸੀਂ ਮੋਟੇ ਹੋ ਜਾਂਗੇ ਜਾਂ ਮੇਰਾ ਸਰੀਰ ਬਹੁਤ ਜ਼ਿਆਦਾ ਅੱਗੇ ਨਾਲੋਂ ਉਹ ਹੋ ਜਾਊਗਾ ਕਿ ਮੈਂ ਦਿਖੂੰਗੀ ਨਹੀਂ ਸੋਹਣੀ ਜੇ ਮੇਰਾ ਭਾਰ ਵੱਧ ਗਿਆ, ਹੈ ਨਾ। ਸੋ ਡਿਲੀਵਰੀ ਤੋਂ ਬਾਅਦ ਸਰੀਰ ਨੂੰ ਕਿਹੋ ਜਿਹੀ ਖੁਰਾਕ ਦੀ ਜ਼ਰੂਰਤ ਹੁੰਦੀ ਆ? ਪੰਜੀਰੀ ਜਿਹੜੀ ਖਾਸ ਤੌਰ 'ਤੇ ਬੱਚਾ ਹੋਣ ਵੇਲੇ ਬਣਾਈ ਜਾਂਦੀ ਆ, ਉਹ ਸਭ ਦੇ ਲਈ ਕਿੰਨੀ ਜ਼ਿਆਦਾ ਜ਼ਰੂਰੀ ਆ?
ਉਹਦੇ ਵਿੱਚ ਦੇਖੋ ਇਹ ਹੁੰਦਾ ਵੀ ਇੱਕ ਤਰ੍ਹਾਂ ਦਾ ਮਾਂ ਦਾ ਦੂਜਾ ਜਨਮ ਹੋਇਆ ਹੁੰਦਾ ਨਾ, ਤੇ ਇਹ ਚੀਜ਼ਾਂ ਜ਼ਰੂਰੀ ਤਾਂ ਹੈਗੀਆਂ ਹੀ ਹੈ।
ਹੂੰ।
ਪਰ ਅੱਜ ਕੱਲ੍ਹ ਘਿਓ ਨਹੀਂ ਉੱਦਾਂ ਦਾ ਰਹਿ ਗਿਆ, ਘਿਓ 'ਚ ਜਾਨ ਹੈ ਨਹੀਂ ਹੁਣ, ਘਿਓ 'ਚ ਰੇਹ ਸਪਰੇ ਹੈ, ਹਨਾ।
ਹਾਂ, ਬਿਲਕੁਲ।
ਜੇ ਅਸੀਂ ਪਸ਼ੂਆਂ ਨੂੰ ਰੇਹ ਸਪਰੇ ਖਵਾਉਂਦੇ ਹਾਂ ਤਾਂ ਹੀ ਘਿਓ ਦੇ ਵਿੱਚ ਹੁਣ ਕੁਛ ਰਹਿ ਨਹੀਂ ਗਿਆ।
ਬਿਲਕੁਲ।
ਅੱਛਾ, ਬਾਹਰਲੇ ਲੋਕ ਕੀ ਹੈ, ਬਾਹਰਲੇ ਲੋਕ ਥੋੜ੍ਹੀ ਨਾ ਪੰਜੀਰੀਆਂ ਖਾਂਦੇ, ਉਹ ਉਹ ਮੀਟ ਅੰਡਾ ਖਾਂਦੇ, ਉਹਨਾਂ ਨੇ ਪ੍ਰੋਟੀਨ ਜ਼ਿਆਦਾ ਲੈਣਾ।
ਹੂੰ। ਹੂੰ। ਹੂੰ।
ਇਹ ਤਾਂ ਆਪਣੇ ਪੰਜਾਬੀਆਂ ਨੂੰ ਹੈ ਪੰਜੀਰੀ ਦਾ, ਤਾਂ ਪੰਜੀਰੀ ਪਿੰਨੀਆਂ ਇਹ ਆਪਣੇ ਹੀ ਬਣਦੀਆਂ, ਪੰਜਾਬੀ ਲੋਕ ਹੀ ਖਾਂਦੇ।
<laughs> ਠੀਕ ਹੈ।
ਹਾਂ,
ਸੋ ਮਤਲਬ ਕਿ ਉਦੋਂ ਸਾਨੂੰ ਜਿੰਨਾ ਪ੍ਰੋਟੀਨ ਇਨਟੇਕ ਹੋ ਸਕੇ ਲੈਣਾ ਚਾਹੀਦਾ ਆ, ਕੈਲਸ਼ੀਅਮ ਹੋ ਗਿਆ ਜਾਂ ਫਿਰ ਜਿਵੇਂ ਜਿਵੇਂ ਸੁੱਕੇ ਮੇਵੇ ਨੇ, ਬਦਾਮ, ਅਖਰੋਟ, ਇਹ ਸਾਨੂੰ ਵੈਸੇ ਪੀਸ ਕੇ ਖਾ ਲੈਣੇ ਜ਼ਰੂਰੀ ਨੇ।
ਲੈਣੀ ਚਾਹੀਦੀ, ਜ਼ਰੂਰੀ ਬਿਲਕੁਲ। ਘਿਓ ਵੀ ਜ਼ਰੂਰੀ ਹੈ, ਪਰ ਘਿਓ ਨਾਲ ਹੀ ਹੈ weight ਵੱਧਦਾ।
ਹੂੰ। ਹੂੰ।
ਘਿਓ weight ਨਹੀਂ, weight ਵੀ ਨਹੀਂ ਵੱਧਦਾ, ਕੁੜੀਆਂ ਕੰਮ ਨਹੀਂ ਜਦੋਂ ਛੱਡ ਦਿੰਦੀਆਂ, ਪੰਜੀਰੀ ਖਾਈ ਜਾਂਦੀਆਂ, ਕੰਮ ਛੱਡ ਦਿੰਦੀਆਂ, ਤਾਂ ਉਹਦੇ ਨਾਲ ਵੀ ਫਰਕ ਪੈਂਦਾ।
ਹੂੰ। ਹੂੰ। ਬਿਲਕੁਲ।
ਜੇ ਹੁਣ ਆਪਾਂ ਚਲੋ ਪੰਜੀਰੀ ਖਾਦੀ ਆਪਾਂ, ਸਵਾ ਕੁ ਮਹੀਨਾ ਤਾਂ ਹੁੰਦਾ ਹੈ ਵੀ ਚਲੋ, ਜੇ ਤਾਂ ਸਜੇਰੀਅਨ ਹੋਇਆ ਫਿਰ ਤਾਂ ਤਿੰਨ ਮਹੀਨੇ ਤਾਂ ਘਿਓ ਵੀ ਨਹੀਂ ਦੇਣਾ, ਤਿੰਨ ਮਹੀਨੇ ਤਾਂ ਘਿਓ ਵੀ ਨਹੀਂ ਦਿੰਦੇ ਫਿਰ, ਹਨਾ।
ਹੂੰ। ਹੂੰ। ਹੂੰ।
ਜੇ ਆਪਣੀ ਨਾਰਮਲ ਡਿਲੀਵਰੀ ਹੋਈ ਤਾਂ ਸਵਾ ਕੁ ਮਹੀਨਾ ਤਾਂ ਫਿਰ ਵੈਸੇ ਵੀ ਪਰਹੇਜ਼।
ਅੱਛਾ ਜੀ।
ਕਿਉਂ ਅੱਗੇ ਕੀ ਸੀ, ਅੱਗੇ ਤਾਂ ਪੱਖੇ ਵੀ ਨਹੀਂ ਹੁੰਦੇ ਸੀਗੇ ਤੇ ਬੀਬੀਆਂ ਤਾਂ ਵੀ ਪਰਹੇਜ਼ ਕਰਦੀਆਂ, ਸਵਾ ਮਹੀਨਾ ਪੈਰ ਨਹੀਂ ਲਾਉਣ ਦਿੰਦੀ, ਪੈਰ ਨਹੀਂ ਮੰਜੇ ਤੇ ਲਾਉਣ ਦਿੰਦੀਆਂ ਸੀਗੀਆਂ, ਕਿਉਂਕਿ ਸਾਡੇ ਜਿਹੜੇ ਹੱਡ ਹੁੰਦੇ ਨਾ ਉਹ ਨਰਮ ਪਏ ਹੁੰਦੇ ਉਦੋਂ, ਉਹਨਾਂ 'ਚ ਜਾਨ ਨਹੀਂ ਰਹਿ ਜਾਂਦੀ।
ਹੂੰ। ਅੱਛਾ ਜੀ। ਹੂੰ। ਹੂੰ।
ਤੇ ਜੇ ਆਪਾਂ ਕੋਈ ਵੀ ਚੀਜ਼ਾਂ ਨੂੰ ਧੱਕੇ ਨਾਲ ਹੋਰ ਕੰਮ ਕਰਾਂਗੇ ਤਾਂ ਤਾਂਹੀਓ ਸਰੀਰ ਲੋਕਾਂ ਦੇ ਦੁਖਦੇ ਨਹੀਂ ਸੀ। ਅੱਜ ਕੱਲ੍ਹ ਛੋਟੇ ਛੋਟੀਆਂ ਕੁੜੀਆਂ ਕਹਿੰਦੀਆਂ ਮੇਰਾ ਸਾਰਾ ਸਰੀਰ ਦੁਖਦਾ।
ਹੂੰ।
ਕਿਉਂ ਦੁਖਦਾ? ਕਿਉਂਕਿ ਇੱਕ ਤਾਂ ਖਾਣ ਪਾਣ ਹੈ ਨਹੀਂ ਸਾਡਾ ਵਧੀਆ, ਇੱਕ ਅਸੀਂ ਏਸੀ ਤੋਂ ਬਿਨਾਂ ਤਾਂ ਇੱਕ ਮਿੰਟ ਰਹਿੰਦੇ ਨਹੀਂ, ਤੇ ਸਾਡੇ ਹੱਡ ਸਾਡੇ ਸਰੀਰ ਨੂੰ ਹਵਾ ਲੱਗ ਜਾਂਦੀ ਹੈ।
ਹੂੰ। ਜਿਵੇਂ ਹੁਣ ਬੱਚਾ ਹੋਣ ਤੋਂ ਬਾਅਦ ਵੀ ਕਈ ਵਾਰੀ ਅਸੀਂ ਏਸੀ ਵਾਲੇ ਕਮਰੇ 'ਚ ਪੈ ਜਾਂਦੇ ਹਾਂ, ਹਨਾ।
ਹੂੰ, ਨਹੀਂ ਹੋਣੇ ਚਾਹੀਦੇ ਨੇ ਇਹ ਚੀਜ਼, ਪਰ ਅੱਜ ਕੱਲ੍ਹ ਅਸੀਂ ਰਹਿ ਨਹੀਂ ਸਕਦੇ, ਅਸੀਂ ਆਦਤਾਂ ਹੀ ਇੱਦਾਂ ਦੀਆਂ ਬਣਾ ਲਈਆਂ ਆਪਦੀਆਂ।
ਹੂੰ। ਹੂੰ।
ਅਸੀਂ ਤਾਂ ਪੱਖਾ ਵੀ ਨਹੀਂ ਸਾਡਾ ਕੰਮ, ਬਾਕੀ ਥੋੜ੍ਹੀ ਜਿਹੀ ਗਰਮੀਆਂ ਵੀ ਜ਼ਿਆਦਾ ਪੈਣ ਲੱਗ ਗਈਆਂ ਨਾ ਹੁਣ, ਇਹ ਚੀਜ਼ ਵੀ ਹੈਗਾ, ਗਰਮੀ ਬਹੁਤ ਜ਼ਿਆਦਾ ਪੈਣ ਲੱਗ ਗਈ।
ਹੂੰ, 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 ਹੂੰ।
ਅੱਗੇ ਇੰਨੀਆਂ ਗਰਮੀ ਹੁੰਦੀ, ਅੱਗੇ ਲੋਕ ਬਿਨਾਂ ਪੱਖਿਆਂ ਤੋਂ ਵੀ ਸਾਰਦੇ ਸੀ, ਹੁਣ ਜਿਵੇਂ ਜਿਵੇਂ ਪੋਲਿਊਸ਼ਨ ਵੱਧ ਗਿਆ, ਬਸ ਗੱਡੀਆਂ ਮੋਟਰਾਂ ਬਾਹਲੀਆਂ ਹੋ ਗਈਆਂ ਹਨਾ, ਮਸ਼ੀਨਾਂ ਜ਼ਿਆਦਾ ਆ ਗਈਆਂ ਤੇ ਕੁਛ ਦਰਖਤ ਕੱਟ ਤੇ ਸਾਰੇ, ਦਰਖਤ ਹੈ ਨਹੀਂ ਸਾਡੇ, ਹਰਿਆਲੀ ਹੈ ਨਹੀਂ ਹੁਣ।
ਹੂੰ। ਹੂੰ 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 ਹੂੰ
ਇਹਦੇ ਕਰਕੇ ਸਾਡੇ ਗਰਮੀ ਵੱਧ ਗਈ ਹੈ ਤੇ ਹੁਣ ਏਸੀ ਤੋਂ ਬਿਨਾਂ ਕੋਈ ਰਹਿ ਹੀ ਨਹੀਂ ਸਕਦਾ, ਤੇ ਤਾਂ ਹੀ ਲੋਕਾਂ ਦੇ ਸਰੀਰ ਉੱਦਾਂ ਦੇ ਹੋ ਗਏ ਆ।
ਬਿਲਕੁਲ। ਹੂੰ
ਕਦੇ ਹਵਾ ਲੱਗ ਗਈ, ਕਈ ਵਾਰੀ ਅਸੀਂ ਚਲੋ ਉੱਤੇ ਕੱਪੜਾ ਤਾਂ ਲੈ ਕੇ ਸੌਂਦੇ ਹੀ ਹਾਂ, ਜਦੋਂ ਕਿਤੇ ਉੱਠੇ ਆ ਬਾਥਰੂਮ ਵਗੈਰਾ ਜਾਣਾ ਤੇ ਹਵਾ ਤਾਂ ਅਸੀਂ ਕਿਹੜਾ ਏਸੀ ਬੰਦ ਕਰਨਾ, ਜਾਂ ਅਸੀਂ ਸੋਚਣਾ ਵੀ ਦਸ ਮਿੰਟ ਪਹਿਲਾਂ ਏਸੀ ਬੰਦ ਕਰ ਦਈਏ ਵੀ ਅਸੀਂ ਪੇਸ਼ੈਂਟ ਨੇ ਉੱਠਣਾ ਨਾ, ਉਹ ਵੀ ਉੱਠ ਜਾਣਾ।
ਹੂੰ ਹੂੰ
ਉਹ ਫਿਰ ਸਰੀਰ ਸਾਰਿਆਂ ਦੇ ਦਰਦ ਕਰਨ ਲੱਗ ਗਏ ਨਾ, ਜਾਨ ਨਹੀਂ ਰਹਿ ਗਈ ਲੋਕਾਂ ਦੇ ਵਿੱਚ।
ਹੂੰ
ਕੁਛ ਖਾਣ ਪੀਣ ਦਾ ਫਰਕ ਤਾਂ ਪੈਂਦਾ ਹੀ ਹੈ, ਇਹ ਚੀਜ਼ਾਂ ਤਾਂ ਹੈਗੀਆਂ ਹੀ ਹੈ।
ਬਿਲਕੁਲ ਸਹੀ ਗੱਲ।
ਅਗਲਾ ਖਾਣ ਪਾਣ ਹੈ ਨਹੀਂ ਗਾ ਤੇ ਅਗਲੇ ਕੰਮ ਵੀ ਹੈ ਨਹੀਂ।
ਹੂੰ ਬਿਲ ਹਾਂ।
<laughs> ਅੱਗੇ ਸਾਰੇ ਕੰਮ ਹੱਥੀਂ ਹੁੰਦੇ ਸੀ ਹਨਾ, ਲੱਕੜ ਦੀਆਂ ਪੌੜੀਆਂ ਹੁੰਦੀਆਂ, ਲੋਕ ਉੱਤੇ ਚੜ੍ਹਦੇ, ਕੋਠਿਆਂ ਤੇ ਚੜ੍ਹਦੇ ਸੀਗੇ।
<laughs> ਹਾਂਜੀ, ਹਾਂ। ਉਦੋਂ ਤਾਂ ਇੰਨੀ ਸਹੂਲਤ ਵੀ ਨਹੀਂ ਸੀ ਹੁੰਦੀ, ਹਾਂ।
ਹਾਂ, ਹੈ ਨਹੀਂ। ਹੁਣ ਸਹੂਲਤਾਂ ਵੱਧ ਗਈਆਂ ਤੇ ਸਰੀਰ ਸਾਡੇ ਨਿਕੰਮੇ ਹੋ ਗਏ, ਤੇ ਸਰੀਰ ਤਾਂ ਤੁਹਾਡੇ ਤਾਂ ਹੀ ਕੰਮ।
ਹੂੰ
ਹੁਣ ਬਾਹਰਲੇ ਮੁਲਕ 'ਚ ਕੀ ਹੈ, ਇੱਥੇ ਲੋਕ ਕੰਮ ਕਰਦੇ ਆ, ਉਹਨਾਂ ਨੇ ਅੱਠ ਅੱਠ ਘੰਟੇ ਖੜ੍ਹ ਕੇ ਕੰਮ ਕਰਨਾ ਹੈ।
ਹੂੰ
ਤੇ ਆਪਾਂ ਤਾਂ ਅਸੀਂ ਕਿਤੇ ਦਫ਼ਤਰ 'ਚ ਵੀ ਆਪਣੇ ਦੇਖ ਲਓ ਕੰਮ ਕਰਦੇ ਆ ਜਾਂ ਕਿਤੇ ਵੀ ਹੈ, ਅਸੀਂ ਬੈਠੇ ਰਹਿੰਦੇ, ਗੱਲਾਂ ਮਾਰਦੇ ਰਹਿੰਦੇ ਹਾਂ, ਤੇ ਉੱਥੇ ਤੁਹਾਨੂੰ ਦਸ ਵੀਹ ਮਿੰਟ ਦੀ ਬ੍ਰੇਕ ਮਿਲਦੀ ਹੈ ਤੇ ਉਹਦੇ 'ਚ ਤੁਸੀਂ ਆਪਦਾ ਖਾਣਾ ਖਾਣਾ, ਤੇ ਨਹੀਂ ਤੁਸੀਂ ਕੋਈ ਵੀ ਚੀਜ਼ ਹੈ ਤੁਸੀਂ ਖੜ੍ਹ ਕੇ ਕੰਮ ਕਰਨਾ ਉੱਥੇ।
ਹੂੰ ਹੂੰ ਹੂੰ
ਇਹਨਾਂ ਚੀਜ਼ਾਂ ਦਾ ਫਰਕ ਤਾਂ ਪੈਂਦਾ ਹੀ ਹੈਗਾ ਨਾ।
ਬਿਲਕੁਲ ਸਹੀ ਗੱਲ ਆ।
ਕੰਮ ਰਹਿ ਨਹੀਂ ਗਿਆ ਲੋਕਾਂ ਨੂੰ, ਤੇ ਲੋਕਾਂ ਨੇ ਹੁਣ ਖਾਣ ਪੀਣ ਕੀ ਹੈ, ਕੋਲਡ ਡਰਿੰਕ ਪੀ ਲਿਆ, ਆਹ ਪੀਜ਼ਾ ਖਾ ਲਿਆ, ਬਰਗਰ ਖਾ ਲਿਆ ਹਨਾ, ਮੈਗੀ ਖਾ ਲਈ, ਇਹਨਾਂ ਚੀਜ਼ਾਂ 'ਚ ਕੀ ਹੈ, ਕੁਝ ਵੀ ਹੈ ਨਹੀਂ।
ਹੂੰ
ਸਾਡੀਆਂ ਸਿਹਤਾਂ ਕਾਹਦੇ ਨਾਲ ਸਾਡੀਆਂ ਬਣਨਗੀਆਂ?
ਇਹ ਤਾਂ ਆਮ ਵੀ ਆਪਾਂ ਅ, ਕਹਿੰਦੇ ਕਿ ਨਹੀਂ ਖਾਣੀਆਂ ਚਾਹੀਦੀਆਂ, ਪਰ ਮੈਂ ਸੱਚੀ ਕਈ ਲੋਕ ਇੱਦਾਂ ਦੇ ਦੇਖੇ ਨੇ ਜਿਹੜੇ ਕਿ ਪ੍ਰੈਗਨੈਂਸੀ ਦੇ ਵਿੱਚ ਵੀ ਇਹੀ ਚੀਜ਼ਾਂ ਖਾਂਦੇ ਨੇ।
ਪ੍ਰੈਗਨੈਂਸੀ 'ਚ ਕੁਰਕੁਰੇ ਵਾਧੂ ਖਾਂਦੀਆਂ ਬੀਬੀਆਂ,
<laughs>
ਤੂੰ ਬਾਕੀ ਤਾਂ ਦੂਰ ਦੀ ਗੱਲਾਂ ਹੈ, ਕੁਰਕੁਰੇ ਵਾਧੂ ਖਾਂਦੀਆਂ।
ਹੂੰ।
ਇਹ ਵੀ ਚੀਜ਼ ਖਾਣ ਵਾਲੀ ਦੇਖੋ ਉਹਦੇ 'ਚ ਕੀ ਹੈ।
ਸਹੀ ਗੱਲ ਆ, ਹਾਂਜੀ।
ਤੇ ਜਿਹੜੀਆਂ ਹੁਣ ਨਵੀਆਂ ਵਿਆਹੀਆਂ ਆਉਂਦੀਆਂ ਉਹਨਾਂ ਨੂੰ ਨਾ ਤਾਂ ਮਾੜੀ ਮੋਟੀ ਸੰਗ ਲੱਗਦੀ ਸੀ, ਕੁਰਕੁਰੇ ਮੰਗਾਉਂਦੀਆਂ ਚੰਗੀਆਂ ਲੱਗਦੀਆਂ। ਅਸੀਂ ਤਾਂ ਸੰਗ ਮੰਨਦੇ ਸੀ ਕੋਈ ਚੀਜ਼ ਮੰਗਾਉਂਦੇ ਸੀ ਹਨਾ, ਤੇ ਉਹ ਤਾਂ ਮਿੰਟ 'ਚ ਕਹਿੰਦੇ ਸਾਨੂੰ ਕੁਰਕੁਰੇ ਲਿਆ ਕੇ ਦਿਓ, ਖਾਣੇ ਅਸੀਂ।
ਹੂੰ
ਤੇ ਕੁਰਕਰਿਆਂ 'ਚ ਕੀ ਹੈ, ਕੁਛ ਵੀ ਹੈ ਨਹੀਂ ਉਹਨਾਂ 'ਚ।
ਹੂੰ
ਤੁਹਾਡੀ ਸਿਹਤ ਕਿੱਥੋਂ ਬਣੂਗੀ, ਤੁਹਾਡਾ ਬੱਚਾ ਦਾ ਡਿਵੈਲਪ ਕਿੱਥੋਂ ਹੋਣਾ ਹੈ?
ਬਿਲਕੁਲ।
ਬੱਚਾ ਦਾ ਡਿਵੈਲਪ ਤੁਹਾਡੀ ਜਦ ਤੁਹਾਡੇ ਮਨ ਥੋੜ੍ਹਾ ਜਿਹਾ ਤੁਹਾਡਾ ਸਹੀ ਹੈ, ਤੁਸੀਂ ਮਨ ਨੂੰ ਸਹੀ ਰੱਖ ਰਹੇ ਹੋ ਜਾਂ ਤੁਹਾਡਾ ਖਾਣ ਪੀਣ ਵਧੀਆ ਹੈ, ਤੁਸੀਂ ਖਾਣ ਪੀਣ ਤੁਹਾਡਾ ਵਧੀਆ ਠੀਕ ਕਰ ਰਹੇ ਹੋ ਨਾ, ਦੁੱਧ ਘਿਓ ਲੈ ਰਹੇ ਹੋ, ਆਪਦਾ ਕੰਮ ਕਰ ਰਹੇ ਹੋ, ਤੇ ਫਿਰ ਕੋਈ ਐਡੀ ਗੱਲ ਨਹੀਂ ਹੈਗੀ।
ਹੂੰ ਹੂੰ ਹੂੰ
ਤੇ ਖਾਣੇ ਤਾਂ ਕੁਰਕੁਰੇ, ਤੇ ਜਵਾਕ ਵੀ ਉਹੀ ਜਿਹੇ ਜੰਮੀ ਨੇ ਗਾਂ, ਜਵਾਕ ਵੀ ਕੁਰਕੁਰੇ ਭਾਲਦੇ।
ਬਿਲਕੁਲ। <laughs> ਸਹੀ ਗੱਲ ਆ, ਹਨਾ।
ਹਾਂ।